ਸੋ ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਇੱਕ ਖੁਸ਼ਖਬਰੀ ਹੈ ਔਰ ਰਾਹੁਲ ਗਾਂਧੀ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਰਾਹੁਲ ਗਾਂਧੀ ਜੀ ਨੇ ਜਿਸ ਮੁੱਦੇ ਦੀ ਲੜਾਈ ਮਗਰਲੇ ਦੋ ਸਾਲਾਂ ਤੋਂ, ਤਿੰਨ ਸਾਲਾਂ ਤੋਂ ਲੜ ਰਹੇ ਸਨ, ਉਹਨੂੰ ਬੂਰ ਪਿਆ ਹੈ। ਯਾਨੀ ਕਿ ਕਾਸਟ ਸੈਂਸਸ ਦੀ ਉਹ ਗੱਲ ਕਰ ਰਹੇ ਸਨ, ਕਾਸਟ ਦੇ ਕਿਸ ਜਾਤੀ ਦੇ ਕਿੰਨੇ ਲੋਕ ਕਿਹੜੇ ਸੂਬੇ ਵਿੱਚ ਰਹਿੰਦੇ ਆ, ਯਾਨੀ ਕਿ ਜਨਗਣਨਾ ਦੀ ਗੱਲ ਕਰ ਰਹੇ ਸਨ ਵਾਰ-ਵਾਰ ਕਿ ਅਸੀਂ ਜਨਗਣਨਾ ਤੇ ਕਾਸਟ ਸੈਂਸਸ ਕਰਾਈਏ। ਲੇਕਿਨ ਸਰਕਾਰ ਨੇ ਕੱਲ ਕੈਬਨਿਟ ਦੇ ਵਿੱਚ, ਬੀਜੇਪੀ ਦੀ ਮੋਦੀ ਸਰਕਾਰ ਨੇ ਇਹ ਫੈਸਲਾ ਲਿਆ ਕਿ ਅਸੀਂ ਜਾਤੀ ਜਨਗਣਨਾ ਕਰਾਵਾਂਗੇ। ਇਸੇ ਕਰਕੇ ਤੁਸੀਂ ਦੇਖਿਆ ਹੋਣਾ ਕਈ ਵਾਰ ਰਾਹੁਲ ਗਾਂਧੀ ਜੀ ਭਾਸ਼ਣ ਦਿੰਦਿਆਂ ਕਿਹਾ, ਜਦੋਂ ਫਾਈਨਾਂਸ ਮਿਨਿਸਟਰ ਬਜਟ ਪੇਸ਼ ਕਰਦੇ ਆ ਤਾਂ ਫਿਰ ਉਸ ਤੋਂ ਬਾਅਦ ਇੱਕ ਹਲਵੇ ਦੀ ਰਸਮ ਹੁੰਦੀ ਹੈ। ਉਹ ਕੁਝ ਆਈਏਐਸ ਆਫੀਸਰ ਜਿਹੜੇ ਉਹ ਬਜਟ ਬਣਾਉਂਦੇ ਨੇ, ਉਹ ਫਿਰ ਹਲਵਾ ਬਣਾ ਕੇ ਉਹ ਰਸਮ ਦੇ ਤੌਰ ਤੇ ਕਿ ਬਜਟ ਪੇਸ਼ ਕੀਤਾ ਵੰਡਦੇ ਨੇ। ਸੋ ਜਦੋਂ ਪਿਛਲੇ ਵਾਰੀ ਉਹਨਾਂ ਨੇ ਫੋਟੋ ਦਿਖਾਈ, ਉਹਨਾਂ ਨੇ ਕਿਹਾ ਕਿ ਦੇਸ਼ ਦੇ ਅੰਦਰ ਸਭ ਤੋਂ ਵੱਡੀ ਆਬਾਦੀ ਵਾਲਾ ਦੇਸ਼ ਹੈ, ਲੇਕਿਨ ਇੱਥੇ ਜਨਗਣਨਾ ਦੇ ਆਧਾਰ ਤੇ ਬਜਟ ਬਣਨਾ ਚਾਹੀਦਾ ਹੈਗਾ ਕਿ ਉਹਨਾਂ ਪਛੜਿਆਂ ਵਾਸਤੇ, ਉਹਨਾਂ ਦੱਬਿਆਂ ਵਾਸਤੇ, ਮਿੱਧਿਆਂ ਵਾਸਤੇ, ਕੁਚਲਿਆਂ ਵਾਸਤੇ, ਚਾਹੇ ਓਬੀਸੀਜ਼ ਹੈ, ਚਾਹੇ ਉਹ ਦਲਿਤ ਹੈ, ਚਾਹੇ ਉਹ ਜਨਰਲ ਕਾਸਟ ਹੈ, ਉਸ ਮੁਤਾਬਕ ਉਹਨਾਂ ਨੂੰ ਬਣਦੀ ਹਿੱਸੇਦਾਰੀ ਮਿਲਣੀ ਚਾਹੀਦੀ ਹੈ। ਲੇਕਿਨ ਚੰਦ ਲੋਕ ਦੇਸ਼ ਦਾ ਬਜਟ ਬਣਾ ਦਿੰਦੇ ਨੇ ਕਿਉਂਕਿ ਉਹ ਜਾਣਦੇ ਨਹੀਂ ਕਿ ਕਿਸ ਵਿਅਕਤੀ ਦੀ ਕੀ ਜ਼ਰੂਰਤ ਹੈ, ਕਿਸ ਨੂੰ ਕੀ ਚਾਹੀਦਾ ਹੈ। ਸੋ ਉਸੇ ਆਧਾਰ ਤੇ ਉਹਨਾਂ ਨੇ ਹਮੇਸ਼ਾ ਜਨਗਣਨਾ ਦੀ ਗੱਲ ਕੀਤੀ ਤੇ ਸਰਕਾਰ ਨੇ ਮੰਨ ਲਿਆ ਕਿ ਜਨਗਣਨਾ ਕਰਾਉਣੀ ਜ਼ਰੂਰੀ ਹੈ। ਬੇਸ਼ੱਕ ਜੋ ਮੈਨੂੰ ਨਜ਼ਰ ਆ ਰਿਹਾ ਹੈ ਕਿ ਬਿਹਾਰ ਦੇ ਚੁਣਾਵ ਨੂੰ ਦੇਖਦਿਆਂ ਹੋਇਆਂ ਔਰ ਜਿਸ ਮਾੜੇ ਹਾਲਾਤਾਂ ਚੋਂ ਅੱਜ ਦੇਸ਼ ਦੀ ਸਰਕਾਰ ਗੁਜ਼ਰ ਰਹੀ ਹੈ, ਤੇ ਉਹਨਾਂ ਨੇ ਇਹ ਫੈਸਲਾ ਲਿਆ ਹੈ। ਲੇਕਿਨ ਨਾਲ ਦੀ ਨਾਲ ਸਵਾਲ ਉੱਠਦੇ ਨੇ ਕਿ ਇਹ ਜਨਗਣਨਾ ਜਿਹੜੀ ਕਾਸਟ ਸੈਂਸਸ ਹੈ, ਕੀ ਇਹਨੂੰ ਸਮੇਂ ਸਿਰ ਪੂਰਾ ਕਰ ਦਿੱਤਾ ਜਾਏਗਾ ਕਿ ਕਈ ਵਾਰੀ ਬਹੁਤ ਸਾਰੇ ਕਮਿਸ਼ਨ, ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੋਈਆਂ ਕੈਬਨਿਟ ਚੋਂ ਪਾਸ ਜਿਨ੍ਹਾਂ ਨੂੰ ਵੀਹ ਵੀਹ ਸਾਲ ਲੱਗ ਗਏ, ਲੇਕਿਨ ਉਹ ਸਿਰੇ ਨਹੀਂ ਚੜੀਆਂ। ਇਸੇ ਕਰਕੇ ਰਾਹੁਲ ਗਾਂਧੀ ਜੀ ਨੇ ਕਿਹਾ ਔਰ ਕਾਂਗਰਸ ਪਾਰਟੀ ਇਹ ਗੱਲ ਮੰਗ ਕਰਦੀ ਹੈ ਕਿ ਜਨਗਣਨਾ ਜਿਹੜੀ ਹੈ ਉਹ ਟਾਈਮ ਬਾਉਂਡ, ਯਾਨੀ ਕਿ ਉਹਦੇ ਤੇ ਸਮਾਂ ਨਿਰਧਾਰਤ ਕੀਤਾ ਜਾਵੇ ਕਿ ਕਿੰਨੀ ਦੇਰ ਵਿੱਚ ਜਿਹੜੀ ਇਹ ਹੈਗੀ ਹੈ ਜਨਗਣਨਾ ਦੇਸ਼ ਦੀ ਪੂਰੀ ਕਰ ਲਈ ਜਾਏਗੀ। ਸੋ ਹੁਣ ਦੇਖਦੇ ਹਾਂ ਕਿ ਕੇਂਦਰ ਸਰਕਾਰ ਇਸ ਤੇ ਕੀ ਕਰਦੀ ਹੈ, ਲੇਕਿਨ ਮੁਬਾਰਕਬਾਦ ਦੁਬਾਰਾ ਫੇਰ ਰਾਹੁਲ ਗਾਂਧੀ ਜੀ ਨੂੰ। ਰਾਹੁਲ ਗਾਂਧੀ ਜੀ ਦੀ ਡਿਮਾਂਡ ਜਿਹੜੀ ਕਈ ਸਾਲਾਂ ਤੋਂ ਲੜਾਈ ਲੜ ਰਹੇ ਸਨ, ਉਹਨੂੰ ਕਿਤੇ ਨਾ ਕਿਤੇ ਬੂਰ ਪਿਆ ਹੈ, ਬੇਸ਼ੱਕ ਉਹ ਵੋਟਾਂ ਕਰਕੇ ਪਿਆ ਹੈ, ਬੇਸ਼ੱਕ ਉਹ ਡਰ ਕਰਕੇ ਪਿਆ ਹੈ, ਬੇਸ਼ੱਕ ਤਮਾਮ ਉਹਨਾਂ ਦਾ ਪਛੜੀਆਂ ਸ਼੍ਰੇਣੀਆਂ ਦਾ, ਤਾਂ ਦਲਿਤ ਭਰਾਵਾਂ ਦਾ ਜਾਂ ਹੋਰ ਸਾਰੇ ਵਰਗਾਂ ਦਾ ਕੱਲ੍ਹ ਨੂੰ ਜਿਹੜਾ ਪ੍ਰੈਸ਼ਰਾਈਜ਼ ਦੇਸ਼ ਦੇ ਅੰਦਰ ਵੱਧ ਰਿਹਾ ਦਬਾਅ, ਉਹਦੇ ਕਰਕੇ ਹੋਇਆ। ਪਰ ਸਾਡਾ ਕੰਮ ਸਿਰੇ ਚੜ੍ਹਨ ਵਾਸਤੇ ਇੱਕ ਲਾਈਨ ਤਿਆਰ ਹੋਈ ਹੈ। ਹੁਣ ਦੇਖਦੇ ਹਾਂ ਕੀ ਹੁੰਦਾ ਅੱਗੇ। ਸੋ ਦੁਬਾਰਾ ਫੇਰ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਔਰ ਰਾਹੁਲ ਗਾਂਧੀ ਜੀ ਦਾ ਵਿਸ਼ੇਸ਼ ਤੌਰ ਤੇ ਬਹੁਤ-ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਇੱਕ ਖੁਸ਼ਖਬਰੀ ਹੈ ਔਰ ਰਾਹੁਲ ਗਾਂਧੀ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਰਾਹੁਲ ਗਾਂਧੀ ਜੀ ਨੇ ਜਿਸ ਮੁੱਦੇ ਦੀ ਲੜਾਈ ਮਗਰਲੇ ਦੋ ਸਾਲਾਂ ਤੋਂ ਤਿੰਨ ਸਾਲਾਂ ਤੋਂ ਲੜ ਰਹੇ ਸਨ, ਉਹਨੂੰ ਬੂਰ ਪਿਆ ਹੈ। ਯਾਨੀ ਕਿ ਕਾਸਟ ਸੈਂਸਸ ਦੀ ਉਹ ਗੱਲ ਕਰ ਰਹੇ ਸਨ, ਕਾਸਟ ਦੇ ਕਿਸ ਜਾਤੀ ਦੇ ਕਿੰਨੇ ਲੋਕ ਕਿਹੜੇ ਸੂਬੇ ਵਿੱਚ ਰਹਿੰਦੇ ਆ, ਯਾਨੀ ਕਿ ਜਨਗਣਨਾ ਦੀ ਗੱਲ ਕਰ ਰਹੇ ਸਨ ਵਾਰ-ਵਾਰ ਕਿ ਅਸੀਂ ਜਨਗਣਨਾ ਤੇ ਕਾਸਟ ਸੈਂਸਸ ਕਰਾਈਏ। ਲੇਕਿਨ ਸਰਕਾਰ ਨੇ ਕੱਲ੍ਹ ਕੈਬਨਿਟ ਦੇ ਵਿੱਚ, ਬੀਜੇਪੀ ਦੀ ਮੋਦੀ ਸਰਕਾਰ ਨੇ ਇਹ ਫੈਸਲਾ ਲਿਆ ਕਿ ਅਸੀਂ ਜਾਤੀ ਜਨਗਣਨਾ ਕਰਾਵਾਂਗੇ। ਇਸੇ ਕਰਕੇ ਤੁਸੀਂ ਦੇਖਿਆ ਹੋਣਾ ਕਈ ਵਾਰ ਰਾਹੁਲ ਗਾਂਧੀ ਜੀ ਭਾਸ਼ਣ ਦਿੰਦਿਆਂ ਕਿਹਾ, ਜਦੋਂ ਫਾਈਨਾਂਸ ਮਿਨਿਸਟਰ ਬਜਟ ਪੇਸ਼ ਕਰਦੇ ਆ ਤਾਂ ਫਿਰ ਉਸ ਤੋਂ ਬਾਅਦ ਇੱਕ ਹਲਵੇ ਦੀ ਰਸਮ ਹੁੰਦੀ ਹੈ, ਉਹ ਕੁਝ ਆਈਏਐਸ ਆਫੀਸਰ ਜਿਹੜੇ ਉਹ ਬਜਟ ਬਣਾਉਂਦੇ ਨੇ, ਉਹ ਫਿਰ ਹਲਵਾ ਬਣਾ ਕੇ ਉਹ ਰਸਮ ਦੇ ਤੌਰ ਤੇ ਕਿ ਬਜਟ ਪੇਸ਼ ਕੀਤਾ ਵੰਡਦੇ ਨੇ। ਸੋ ਜਦੋਂ ਪਿਛਲੇ ਵਾਰੀ ਉਹਨਾਂ ਨੇ ਫੋਟੋ ਦਿਖਾਈ, ਉਹਨਾਂ ਨੇ ਕਿਹਾ ਕਿ ਦੇਸ਼ ਦੇ ਅੰਦਰ ਸਭ ਤੋਂ ਵੱਡੀ ਆਬਾਦੀ ਵਾਲਾ ਦੇਸ਼ ਹੈ, ਲੇਕਿਨ ਇੱਥੇ ਜਨਗਣਨਾ ਦੇ ਆਧਾਰ ਤੇ ਬਜਟ ਬਣਨਾ ਚਾਹੀਦਾ ਹੈਗਾ ਕਿ ਉਹਨਾਂ ਪਛੜਿਆਂ ਵਾਸਤੇ, ਉਹਨਾਂ ਦੱਬਿਆਂ ਵਾਸਤੇ, ਮਿੱਧਿਆਂ ਵਾਸਤੇ, ਕੁਚਲਿਆਂ ਵਾਸਤੇ, ਚਾਹੇ ਓ ਬੀ ਸੀਜ਼ ਹੈ, ਚਾਹੇ ਉਹ ਦਲਿਤ ਹੈ, ਚਾਹੇ ਉਹ ਜਨਰਲ ਕਾਸਟ ਹੈ, ਉਸ ਮੁਤਾਬਕ ਉਹਨਾਂ ਨੂੰ ਬਣਦੀ ਹਿੱਸੇਦਾਰੀ ਮਿਲਣੀ ਚਾਹੀਦੀ ਹੈ। ਲੇਕਿਨ ਚੰਦ ਲੋਕ ਦੇਸ਼ ਦਾ ਬਜਟ ਬਣਾ ਦਿੰਦੇ ਨੇ ਕਿਉਂਕਿ ਉਹ ਜਾਣਦੇ ਨਹੀਂ ਕਿ ਕਿਸ ਵਿਅਕਤੀ ਦੀ ਕੀ ਜ਼ਰੂਰਤ ਹੈ, ਕਿਸ ਨੂੰ ਕੀ ਚਾਹੀਦਾ ਹੈ। ਸੋ ਉਸੇ ਆਧਾਰ ਤੇ ਉਹਨਾਂ ਨੇ ਹਮੇਸ਼ਾ ਜਨਗਣਨਾ ਦੀ ਗੱਲ ਕੀਤੀ ਤੇ ਸਰਕਾਰ ਨੇ ਮੰਨ ਲਿਆ ਕਿ ਜਨਗਣਨਾ ਕਰਾਉਣੀ ਜ਼ਰੂਰੀ ਹੈ। ਬੇਸ਼ੱਕ ਜੋ ਮੈਨੂੰ ਨਜ਼ਰ ਆ ਰਿਹਾ ਹੈ ਕਿ ਬਿਹਾਰ ਦੇ ਚੁਣਾਵ ਨੂੰ ਦੇਖਦਿਆਂ ਹੋਇਆਂ ਔਰ ਜਿਸ ਮਾੜੇ ਹਾਲਾਤਾਂ ਚੋਂ ਅੱਜ ਦੇਸ਼ ਦੀ ਸਰਕਾਰ ਗੁਜ਼ਰ ਰਹੀ ਹੈ, ਤੇ ਉਹਨਾਂ ਨੇ ਇਹ ਫੈਸਲਾ ਲਿਆ ਹੈ। ਲੇਕਿਨ ਨਾਲ ਦੀ ਨਾਲ ਸਵਾਲ ਉੱਠਦੇ ਨੇ ਕਿ ਇਹ ਜਨਗਣਨਾ ਜਿਹੜੀ ਕਾਸਟ ਸੈਂਸਸ ਹੈ, ਕੀ ਇਹਨੂੰ ਸਮੇਂ ਸਿਰ ਪੂਰਾ ਕਰ ਦਿੱਤਾ ਜਾਏਗਾ ਕਿ ਕਈ ਵਾਰੀ ਬਹੁਤ ਸਾਰੇ ਕਮਿਸ਼ਨ, ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੋਈਆਂ ਕੈਬਨਿਟ ਚੋਂ ਪਾਸ ਜਿਨ੍ਹਾਂ ਨੂੰ ਵੀਹ ਵੀਹ ਸਾਲ ਲੱਗ ਗਏ, ਲੇਕਿਨ ਉਹ ਸਿਰੇ ਨਹੀਂ ਚੜ੍ਹੀਆਂ। ਇਸੇ ਕਰਕੇ ਰਾਹੁਲ ਗਾਂਧੀ ਜੀ ਨੇ ਕਿਹਾ ਔਰ ਕਾਂਗਰਸ ਪਾਰਟੀ ਇਹ ਗੱਲ ਮੰਗ ਕਰਦੀ ਹੈ ਕਿ ਜਨਗਣਨਾ ਜਿਹੜੀ ਹੈ ਉਹ ਟਾਈਮ ਬਾਉਂਡ, ਯਾਨੀ ਕਿ ਉਹਦੇ ਤੇ ਸਮਾਂ ਨਿਰਧਾਰਤ ਕੀਤਾ ਜਾਵੇ ਕਿ ਕਿੰਨੀ ਦੇਰ ਵਿੱਚ ਜਿਹੜੀ ਇਹ ਹੈਗੀ ਹੈ ਜਨਗਣਨਾ ਦੇਸ਼ ਦੀ ਪੂਰੀ ਕਰ ਲਈ ਜਾਏਗੀ। ਸੋ ਹੁਣ ਦੇਖਦੇ ਹਾਂ ਕਿ ਕੇਂਦਰ ਸਰਕਾਰ ਇਸ ਤੇ ਕੀ ਕਰਦੀ ਹੈ, ਲੇਕਿਨ ਮੁਬਾਰਕਬਾਦ ਦੁਬਾਰਾ ਫੇਰ ਰਾਹੁਲ ਗਾਂਧੀ ਜੀ ਨੂੰ। ਰਾਹੁਲ ਗਾਂਧੀ ਜੀ ਦੀ ਡਿਮਾਂਡ ਜਿਹੜੀ ਕਈ ਸਾਲਾਂ ਤੋਂ ਲੜਾਈ ਲੜ ਰਹੇ ਸਨ, ਉਹਨੂੰ ਕਿਤੇ ਨਾ ਕਿਤੇ ਬੂਰ ਪਿਆ ਹੈ। ਬੇਸ਼ੱਕ ਉਹ ਵੋਟਾਂ ਕਰਕੇ ਪਿਆ ਹੈ, ਬੇਸ਼ੱਕ ਉਹ ਡਰ ਕਰਕੇ ਪਿਆ ਹੈ, ਬੇਸ਼ੱਕ ਤਮਾਮ ਉਹਨਾਂ ਦਾ ਪਛੜੀਆਂ ਸ਼੍ਰੇਣੀਆਂ ਦਾ, ਤਾਂ ਦਲਿਤ ਭਰਾਵਾਂ ਦਾ ਜਾਂ ਹੋਰ ਸਾਰੇ ਵਰਗਾਂ ਦਾ ਕੱਲ੍ਹ ਨੂੰ ਜਿਹੜਾ ਪ੍ਰੈਸ਼ਰਾਈਜ਼ ਦੇਸ਼ ਦੇ ਅੰਦਰ ਵੱਧ ਰਿਹਾ ਦਬਾਅ, ਉਹਦੇ ਕਰਕੇ ਹੋਇਆ। ਪਰ ਸਾਡਾ ਕੰਮ ਸਿਰੇ ਚੜ੍ਹਨ ਵਾਸਤੇ ਇੱਕ ਲਾਈਨ ਤਿਆਰ ਹੋਈ ਹੈ। ਹੁਣ ਦੇਖਦੇ ਹਾਂ ਕੀ ਹੁੰਦਾ ਅੱਗੇ। ਸੋ ਦੁਬਾਰਾ ਫੇਰ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਔਰ ਰਾਹੁਲ ਗਾਂਧੀ ਜੀ ਦਾ ਵਿਸ਼ੇਸ਼ ਤੌਰ ਤੇ ਬਹੁਤ-ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਇੱਕ ਖੁਸ਼ਖਬਰੀ ਹੈ ਔਰ ਰਾਹੁਲ ਗਾਂਧੀ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਰਾਹੁਲ ਗਾਂਧੀ ਜੀ ਨੇ ਜਿਸ ਮੁੱਦੇ ਦੀ ਲੜਾਈ ਮਗਰਲੇ ਦੋ ਸਾਲਾਂ ਤੋਂ ਤਿੰਨ ਸਾਲਾਂ ਤੋਂ ਲੜ ਰਹੇ ਸਨ, ਉਹਨੂੰ ਬੂਰ ਪਿਆ ਹੈ। ਯਾਨੀ ਕਿ ਕਾਸਟ ਸੈਂਸਸ ਦੀ ਉਹ ਗੱਲ ਕਰ ਰਹੇ ਸਨ, ਕਾਸਟ ਦੇ ਕਿਸ ਜਾਤੀ ਦੇ ਕਿੰਨੇ ਲੋਕ ਕਿਹੜੇ ਸੂਬੇ ਵਿੱਚ ਰਹਿੰਦੇ ਆ, ਯਾਨੀ ਕਿ ਜਨਗਣਨਾ ਦੀ ਗੱਲ ਕਰ ਰਹੇ ਸਨ ਵਾਰ-ਵਾਰ ਕਿ ਅਸੀਂ ਜਨਗਣਨਾ ਤੇ ਕਾਸਟ ਸੈਂਸਸ ਕਰਾਈਏ। ਲੇਕਿਨ ਸਰਕਾਰ ਨੇ ਕੱਲ੍ਹ ਕੈਬਨਿਟ ਦੇ ਵਿੱਚ, ਬੀਜੇਪੀ ਦੀ ਮੋਦੀ ਸਰਕਾਰ ਨੇ ਇਹ ਫੈਸਲਾ ਲਿਆ ਕਿ ਅਸੀਂ ਜਾਤੀ ਜਨਗਣਨਾ ਕਰਾਵਾਂਗੇ। ਇਸੇ ਕਰਕੇ ਤੁਸੀਂ ਦੇਖਿਆ ਹੋਣਾ ਕਈ ਵਾਰ ਰਾਹੁਲ ਗਾਂਧੀ ਜੀ ਭਾਸ਼ਣ ਦਿੰਦਿਆਂ ਕਿਹਾ, ਜਦੋਂ ਫਾਈਨਾਂਸ ਮਿਨਿਸਟਰ ਬਜਟ ਪੇਸ਼ ਕਰਦੇ ਆ ਤਾਂ ਫਿਰ ਉਸ ਤੋਂ ਬਾਅਦ ਇੱਕ ਹਲਵੇ ਦੀ ਰਸਮ ਹੁੰਦੀ ਹੈ। ਉਹ ਕੁਝ ਆਈਏਐਸ ਆਫੀਸਰ ਜਿਹੜੇ ਉਹ ਬਜਟ ਬਣਾਉਂਦੇ ਨੇ, ਉਹ ਫਿਰ ਹਲਵਾ ਬਣਾ ਕੇ ਉਹ ਰਸਮ ਦੇ ਤੌਰ ਤੇ ਕਿ ਬਜਟ ਪੇਸ਼ ਕੀਤਾ ਵੰਡਦੇ ਨੇ। ਸੋ ਜਦੋਂ ਪਿਛਲੇ ਵਾਰੀ ਉਹਨਾਂ ਨੇ ਫੋਟੋ ਦਿਖਾਈ, ਉਹਨਾਂ ਨੇ ਕਿਹਾ ਕਿ ਦੇਸ਼ ਦੇ ਅੰਦਰ ਸਭ ਤੋਂ ਵੱਡੀ ਆਬਾਦੀ ਵਾਲਾ ਦੇਸ਼ ਹੈ, ਲੇਕਿਨ ਇੱਥੇ ਜਨਗਣਨਾ ਦੇ ਆਧਾਰ ਤੇ ਬਜਟ ਬਣਨਾ ਚਾਹੀਦਾ ਹੈਗਾ ਕਿ ਉਹਨਾਂ ਪਛੜਿਆਂ ਵਾਸਤੇ, ਉਹਨਾਂ ਦੱਬਿਆਂ ਵਾਸਤੇ, ਮਿੱਧਿਆਂ ਵਾਸਤੇ, ਕੁਚਲਿਆਂ ਵਾਸਤੇ, ਚਾਹੇ ਓ ਬੀ ਸੀਜ਼ ਹੈ, ਚਾਹੇ ਉਹ ਦਲਿਤ ਹੈ, ਚਾਹੇ ਉਹ ਜਨਰਲ ਕਾਸਟ ਹੈ, ਉਸ ਮੁਤਾਬਕ ਉਹਨਾਂ ਨੂੰ ਬਣਦੀ ਹਿੱਸੇਦਾਰੀ ਮਿਲਣੀ ਚਾਹੀਦੀ ਹੈ। ਲੇਕਿਨ ਚੰਦ ਲੋਕ ਦੇਸ਼ ਦਾ ਬਜਟ ਬਣਾ ਦਿੰਦੇ ਨੇ ਕਿਉਂਕਿ ਉਹ ਜਾਣਦੇ ਨਹੀਂ ਕਿ ਕਿਸ ਵਿਅਕਤੀ ਦੀ ਕੀ ਜ਼ਰੂਰਤ ਹੈ, ਕਿਸ ਨੂੰ ਕੀ ਚਾਹੀਦਾ ਹੈ। ਸੋ ਉਸੇ ਆਧਾਰ ਤੇ ਉਹਨਾਂ ਨੇ ਹਮੇਸ਼ਾ ਜਨਗਣਨਾ ਦੀ ਗੱਲ ਕੀਤੀ ਤੇ ਸਰਕਾਰ ਨੇ ਮੰਨ ਲਿਆ ਕਿ ਜਨਗਣਨਾ ਕਰਾਉਣੀ ਜ਼ਰੂਰੀ ਹੈ। ਬੇਸ਼ੱਕ ਜੋ ਮੈਨੂੰ ਨਜ਼ਰ ਆ ਰਿਹਾ ਹੈ ਕਿ ਬਿਹਾਰ ਦੇ ਚੁਣਾਵ ਨੂੰ ਦੇਖਦਿਆਂ ਹੋਇਆਂ ਔਰ ਜਿਸ ਮਾੜੇ ਹਾਲਾਤਾਂ ਚੋਂ ਅੱਜ ਦੇਸ਼ ਦੀ ਸਰਕਾਰ ਗੁਜ਼ਰ ਰਹੀ ਹੈ, ਤੇ ਉਹਨਾਂ ਨੇ ਇਹ ਫੈਸਲਾ ਲਿਆ ਹੈ। ਲੇਕਿਨ ਨਾਲ ਦੀ ਨਾਲ ਸਵਾਲ ਉੱਠਦੇ ਨੇ ਕਿ ਇਹ ਜਨਗਣਨਾ ਜਿਹੜੀ ਕਾਸਟ ਸੈਂਸਸ ਹੈ, ਕੀ ਇਹਨੂੰ ਸਮੇਂ ਸਿਰ ਪੂਰਾ ਕਰ ਦਿੱਤਾ ਜਾਏਗਾ?
ਕਿ ਕਈ ਵਾਰੀ ਬਹੁਤ ਸਾਰੇ ਕਮਿਸ਼ਨ, ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੋਈਆਂ ਕੈਬਨਿਟ ਚੋਂ ਪਾਸ, ਜਿਨ੍ਹਾਂ ਨੂੰ ਵੀਹ ਵੀਹ ਸਾਲ ਲੱਗ ਗਏ, ਲੇਕਿਨ ਉਹ ਸਿਰੇ ਨਹੀਂ ਚੜ੍ਹੀਆਂ। ਇਸੇ ਕਰਕੇ ਰਾਹੁਲ ਗਾਂਧੀ ਜੀ ਨੇ ਕਿਹਾ ਔਰ ਕਾਂਗਰਸ ਪਾਰਟੀ ਇਹ ਗੱਲ ਮੰਗ ਕਰਦੀ ਹੈ ਕਿ ਜਨਗਣਨਾ ਜਿਹੜੀ ਹੈ ਉਹ ਟਾਈਮ ਬਾਉਂਡ, ਯਾਨੀ ਕਿ ਉਹਦੇ ਤੇ ਸਮਾਂ ਨਿਰਧਾਰਤ ਕੀਤਾ ਜਾਵੇ ਕਿ ਕਿੰਨੀ ਦੇਰ ਵਿੱਚ ਜਿਹੜੀ ਇਹ ਹੈਗੀ ਹੈ ਜਨਗਣਨਾ ਦੇਸ਼ ਦੀ ਪੂਰੀ ਕਰ ਲਈ ਜਾਏਗੀ। ਸੋ ਹੁਣ ਦੇਖਦੇ ਹਾਂ ਕਿ ਕੇਂਦਰ ਸਰਕਾਰ ਇਸ ਤੇ ਕੀ ਕਰਦੀ ਹੈ, ਲੇਕਿਨ ਮੁਬਾਰਕਬਾਦ ਦੁਬਾਰਾ ਫੇਰ ਰਾਹੁਲ ਗਾਂਧੀ ਜੀ ਨੂੰ। ਰਾਹੁਲ ਗਾਂਧੀ ਜੀ ਦੀ ਡਿਮਾਂਡ ਜਿਹੜੀ ਕਈ ਸਾਲਾਂ ਤੋਂ ਲੜਾਈ ਲੜ ਰਹੇ ਸਨ, ਉਹਨੂੰ ਕਿਤੇ ਨਾ ਕਿਤੇ ਬੂਰ ਪਿਆ ਹੈ। ਬੇਸ਼ੱਕ ਉਹ ਵੋਟਾਂ ਕਰਕੇ ਪਿਆ ਹੈ, ਬੇਸ਼ੱਕ ਉਹ ਡਰ ਕਰਕੇ ਪਿਆ ਹੈ, ਬੇਸ਼ੱਕ ਤਮਾਮ ਉਹਨਾਂ ਦਾ ਪਛੜੀਆਂ ਸ਼੍ਰੇਣੀਆਂ ਦਾ, ਤਾਂ ਦਲਿਤ ਭਰਾਵਾਂ ਦਾ ਜਾਂ ਹੋਰ ਸਾਰੇ ਵਰਗਾਂ ਦਾ ਕੱਲ੍ਹ ਨੂੰ ਜਿਹੜਾ ਪ੍ਰੈਸ਼ਰਾਈਜ਼ ਦੇਸ਼ ਦੇ ਅੰਦਰ ਵੱਧ ਰਿਹਾ ਦਬਾਅ, ਉਹਦੇ ਕਰਕੇ ਹੋਇਆ। ਪਰ ਸਾਡਾ ਕੰਮ ਸਿਰੇ ਚੜ੍ਹਨ ਵਾਸਤੇ ਇੱਕ ਲਾਈਨ ਤਿਆਰ ਹੋਈ ਹੈ। ਹੁਣ ਦੇਖਦੇ ਹਾਂ ਕੀ ਹੁੰਦਾ ਅੱਗੇ। ਸੋ ਦੁਬਾਰਾ ਫੇਰ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਔਰ ਰਾਹੁਲ ਗਾਂਧੀ ਜੀ ਦਾ ਵਿਸ਼ੇਸ਼ ਤੌਰ ਤੇ ਬਹੁਤ-ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਇੱਕ ਖੁਸ਼ਖਬਰੀ ਹੈ ਔਰ ਰਾਹੁਲ ਗਾਂਧੀ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਰਾਹੁਲ ਗਾਂਧੀ ਜੀ ਨੇ ਜਿਸ ਮੁੱਦੇ ਦੀ ਲੜਾਈ ਮਗਰਲੇ ਦੋ ਸਾਲਾਂ ਤੋਂ, ਤਿੰਨ ਸਾਲਾਂ ਤੋਂ ਲੜ ਰਹੇ ਸਨ, ਉਹਨੂੰ ਬੂਰ ਪਿਆ ਹੈ। ਯਾਨੀ ਕਿ ਕਾਸਟ ਸੈਂਸਸ ਦੀ ਉਹ ਗੱਲ ਕਰ ਰਹੇ ਸਨ, ਕਾਸਟ ਦੇ ਕਿਸ ਜਾਤੀ ਦੇ ਕਿੰਨੇ ਲੋਕ ਕਿਹੜੇ ਸੂਬੇ ਵਿੱਚ ਰਹਿੰਦੇ ਆ, ਯਾਨੀ ਕਿ ਜਨਗਣਨਾ ਦੀ ਗੱਲ ਕਰ ਰਹੇ ਸਨ ਵਾਰ-ਵਾਰ ਕਿ ਅਸੀਂ ਜਨਗਣਨਾ ਤੇ ਕਾਸਟ ਸੈਂਸਸ ਕਰਾਈਏ। ਲੇਕਿਨ ਸਰਕਾਰ ਨੇ ਕੱਲ੍ਹ ਕੈਬਨਿਟ ਦੇ ਵਿੱਚ, ਬੀਜੇਪੀ ਦੀ ਮੋਦੀ ਸਰਕਾਰ ਨੇ ਇਹ ਫੈਸਲਾ ਲਿਆ ਕਿ ਅਸੀਂ ਜਾਤੀ ਜਨਗਣਨਾ ਕਰਾਵਾਂਗੇ। ਇਸੇ ਕਰਕੇ ਤੁਸੀਂ ਦੇਖਿਆ ਹੋਣਾ ਕਈ ਵਾਰ ਰਾਹੁਲ ਗਾਂਧੀ ਜੀ ਭਾਸ਼ਣ ਦਿੰਦਿਆਂ ਕਿਹਾ, ਜਦੋਂ ਫਾਈਨਾਂਸ ਮਿਨਿਸਟਰ ਬਜਟ ਪੇਸ਼ ਕਰਦੇ ਆ ਤਾਂ ਫਿਰ ਉਸ ਤੋਂ ਬਾਅਦ ਇੱਕ ਹਲਵੇ ਦੀ ਰਸਮ ਹੁੰਦੀ ਹੈ। ਉਹ ਕੁਝ ਆਈਏਐਸ ਆਫੀਸਰ ਜਿਹੜੇ ਉਹ ਬਜਟ ਬਣਾਉਂਦੇ ਨੇ, ਉਹ ਫਿਰ ਹਲਵਾ ਬਣਾ ਕੇ ਉਹ ਰਸਮ ਦੇ ਤੌਰ ਤੇ ਕਿ ਬਜਟ ਪੇਸ਼ ਕੀਤਾ ਵੰਡਦੇ ਨੇ। ਸੋ ਜਦੋਂ ਪਿਛਲੇ ਵਾਰੀ ਉਹਨਾਂ ਨੇ ਫੋਟੋ ਦਿਖਾਈ, ਉਹਨਾਂ ਨੇ ਕਿਹਾ ਕਿ ਦੇਸ਼ ਦੇ ਅੰਦਰ ਸਭ ਤੋਂ ਵੱਡੀ ਆਬਾਦੀ ਵਾਲਾ ਦੇਸ਼ ਹੈ, ਲੇਕਿਨ ਇੱਥੇ ਜਨਗਣਨਾ ਦੇ ਆਧਾਰ ਤੇ ਬਜਟ ਬਣਨਾ ਚਾਹੀਦਾ ਹੈਗਾ ਕਿ ਉਹਨਾਂ ਪਛੜਿਆਂ ਵਾਸਤੇ, ਉਹਨਾਂ ਦੱਬਿਆਂ ਵਾਸਤੇ, ਮਿੱਧਿਆਂ ਵਾਸਤੇ, ਕੁਚਲਿਆਂ ਵਾਸਤੇ, ਚਾਹੇ ਓ ਬੀ ਸੀਜ਼ ਹੈ, ਚਾਹੇ ਉਹ ਦਲਿਤ ਹੈ, ਚਾਹੇ ਉਹ ਜਨਰਲ ਕਾਸਟ ਹੈ, ਉਸ ਮੁਤਾਬਕ ਉਹਨਾਂ ਨੂੰ ਬਣਦੀ ਹਿੱਸੇਦਾਰੀ ਮਿਲਣੀ ਚਾਹੀਦੀ ਹੈ। ਲੇਕਿਨ ਚੰਦ ਲੋਕ ਦੇਸ਼ ਦਾ ਬਜਟ ਬਣਾ ਦਿੰਦੇ ਨੇ ਕਿਉਂਕਿ ਉਹ ਜਾਣਦੇ ਨਹੀਂ ਕਿ ਕਿਸ ਵਿਅਕਤੀ ਦੀ ਕੀ ਜ਼ਰੂਰਤ ਹੈ, ਕਿਸ ਨੂੰ ਕੀ ਚਾਹੀਦਾ ਹੈ। ਸੋ ਉਸੇ ਆਧਾਰ ਤੇ ਉਹਨਾਂ ਨੇ ਹਮੇਸ਼ਾ ਜਨਗਣਨਾ ਦੀ ਗੱਲ ਕੀਤੀ ਤੇ ਸਰਕਾਰ ਨੇ ਮੰਨ ਲਿਆ ਕਿ ਜਨਗਣਨਾ ਕਰਾਉਣੀ ਜ਼ਰੂਰੀ ਹੈ। ਬੇਸ਼ੱਕ ਜੋ ਮੈਨੂੰ ਨਜ਼ਰ ਆ ਰਿਹਾ ਹੈ ਕਿ ਬਿਹਾਰ ਦੇ ਚੁਣਾਵ ਨੂੰ ਦੇਖਦਿਆਂ ਹੋਇਆਂ ਔਰ ਜਿਸ ਮਾੜੇ ਹਾਲਾਤਾਂ ਚੋਂ ਅੱਜ ਦੇਸ਼ ਦੀ ਸਰਕਾਰ ਗੁਜ਼ਰ ਰਹੀ ਹੈ ਤੇ ਉਹਨਾਂ ਨੇ ਇਹ ਫੈਸਲਾ ਲਿਆ। ਲੇਕਿਨ ਨਾਲ ਦੀ ਨਾਲ ਸਵਾਲ ਉੱਠਦੇ ਨੇ ਕਿ ਇਹ ਜਨਗਣਨਾ ਜਿਹੜੀ ਕਾਸਟ ਸੈਂਸਸ ਹੈ, ਕੀ ਇਹਨੂੰ ਸਮੇਂ ਸਿਰ ਪੂਰਾ ਕਰ ਦਿੱਤਾ ਜਾਏਗਾ? ਕਿ ਕਈ ਵਾਰੀ ਬਹੁਤ ਸਾਰੇ ਕਮਿਸ਼ਨ, ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੋਈਆਂ ਕੈਬਨਿਟ ਚੋਂ ਪਾਸ, ਜਿਨ੍ਹਾਂ ਨੂੰ ਵੀਹ ਵੀਹ ਸਾਲ ਲੱਗ ਗਏ, ਲੇਕਿਨ ਉਹ ਸਿਰੇ ਨਹੀਂ ਚੜੀਆਂ। ਇਸੇ ਕਰਕੇ ਰਾਹੁਲ ਗਾਂਧੀ ਜੀ ਨੇ ਕਿਹਾ ਔਰ ਕਾਂਗਰਸ ਪਾਰਟੀ ਇਹ ਗੱਲ ਮੰਗ ਕਰਦੀ ਹੈ ਕਿ ਜਨਗਣਨਾ ਜਿਹੜੀ ਹੈ ਉਹ ਟਾਈਮ ਬਾਉਂਡ, ਯਾਨੀ ਕਿ ਉਹਦੇ ਤੇ ਸਮਾਂ ਨਿਰਧਾਰਤ ਕੀਤਾ ਜਾਵੇ ਕਿ ਕਿੰਨੀ ਦੇਰ ਵਿੱਚ ਜਿਹੜੀ ਇਹ ਹੈਗੀ ਹੈ ਜਨਗਣਨਾ ਦੇਸ਼ ਦੀ ਪੂਰੀ ਕਰ ਲਈ ਜਾਏਗੀ। ਸੋ ਹੁਣ ਦੇਖਦੇ ਹਾਂ ਕਿ ਕੇਂਦਰ ਸਰਕਾਰ ਇਸ ਤੇ ਕੀ ਕਰਦੀ ਹੈ। ਲੇਕਿਨ ਮੁਬਾਰਕਬਾਦ ਦੁਬਾਰਾ ਫੇਰ ਰਾਹੁਲ ਗਾਂਧੀ ਜੀ ਨੂੰ। ਰਾਹੁਲ ਗਾਂਧੀ ਜੀ ਦੀ ਡਿਮਾਂਡ ਜਿਹੜੀ ਕਈ ਸਾਲਾਂ ਤੋਂ ਲੜਾਈ ਲੜ ਰਹੇ ਸਨ, ਉਹਨੂੰ ਕਿਤੇ ਨਾ ਕਿਤੇ ਬੂਰ ਪਿਆ। ਬੇਸ਼ੱਕ ਉਹ ਵੋਟਾਂ ਕਰਕੇ ਪਿਆ, ਬੇਸ਼ੱਕ ਉਹ ਡਰ ਕਰਕੇ ਪਿਆ, ਬੇਸ਼ੱਕ ਤਮਾਮ ਉਹਨਾਂ ਦਾ ਪਛੜੀਆਂ ਸ਼੍ਰੇਣੀਆਂ ਦਾ, ਤਾਂ ਦਲਿਤ ਭਰਾਵਾਂ ਦਾ ਜਾਂ ਹੋਰ ਸਾਰੇ ਵਰਗਾਂ ਦਾ ਕੱਲ ਨੂੰ ਜਿਹੜਾ ਪ੍ਰੈਸ਼ਰਾਈਜ਼ ਦੇਸ਼ ਦੇ ਅੰਦਰ ਵੱਧ ਰਿਹਾ ਦਬਾਅ, ਉਹਦੇ ਕਰਕੇ ਹੋਇਆ। ਪਰ ਸਾਡਾ ਕੰਮ ਸਿਰੇ ਚੜਨ ਵਾਸਤੇ ਇੱਕ ਲਾਈਨ ਤਿਆਰ ਹੋਈ ਹੈ। ਹੁਣ ਦੇਖਦੇ ਹਾਂ ਕੀ ਹੁੰਦਾ ਅੱਗੇ। ਸੋ ਦੁਬਾਰਾ ਫੇਰ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਔਰ ਰਾਹੁਲ ਗਾਂਧੀ ਜੀ ਦਾ ਵਿਸ਼ੇਸ਼ ਤੌਰ ਤੇ ਬਹੁਤ-ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਇੱਕ ਖੁਸ਼ਖਬਰੀ ਹੈ ਔਰ ਰਾਹੁਲ ਗਾਂਧੀ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਰਾਹੁਲ ਗਾਂਧੀ ਜੀ ਨੇ ਜਿਸ ਮੁੱਦੇ ਦੀ ਲੜਾਈ ਮਗਰਲੇ ਦੋ ਸਾਲਾਂ ਤੋਂ ਤਿੰਨ ਸਾਲਾਂ ਤੋਂ ਲੜ ਰਹੇ ਸਨ, ਉਹਨੂੰ ਬੂਰ ਪਿਆ, ਯਾਨੀ ਕਿ ਕਾਸਟ ਸੈਂਸਸ ਦੀ ਉਹ ਗੱਲ ਕਰ ਰਹੇ ਸਨ। ਕਾਸਟ ਦੇ ਕਿਸ ਜਾਤੀ ਦੇ ਕਿੰਨੇ ਲੋਕ ਕਿਹੜੇ ਸੂਬੇ ਵਿੱਚ ਰਹਿੰਦੇ ਆ, ਯਾਨੀ ਕਿ ਜਨਗਣਨਾ ਦੀ ਗੱਲ ਕਰ ਰਹੇ ਸਨ ਵਾਰ-ਵਾਰ ਕਿ ਅਸੀਂ ਜਨਗਣਨਾ ਤੇ ਕਾਸਟ ਸੈਂਸਸ ਕਰਾਈਏ। ਲੇਕਿਨ ਸਰਕਾਰ ਨੇ ਕੱਲ ਕੈਬਨਿਟ ਦੇ ਵਿੱਚ, ਬੀਜੇਪੀ ਦੀ ਮੋਦੀ ਸਰਕਾਰ ਨੇ ਇਹ ਫੈਸਲਾ ਲਿਆ ਕਿ ਅਸੀਂ ਜਾਤੀ ਜਨਗਣਨਾ ਕਰਾਵਾਂਗੇ। ਇਸੇ ਕਰਕੇ ਤੁਸੀਂ ਦੇਖਿਆ ਹੋਣਾ ਕਈ ਵਾਰ ਰਾਹੁਲ ਗਾਂਧੀ ਜੀ ਭਾਸ਼ਣ ਦਿੰਦਿਆਂ ਕਿਹਾ, ਜਦੋਂ ਫਾਈਨਾਂਸ ਮਿਨਿਸਟਰ ਬਜਟ ਪੇਸ਼ ਕਰਦੇ ਆ ਤਾਂ ਫਿਰ ਉਸ ਤੋਂ ਬਾਅਦ ਇੱਕ ਹਲਵੇ ਦੀ ਰਸਮ ਹੁੰਦੀ ਹੈ। ਉਹ ਕੁਝ ਆਈਏਐਸ ਆਫੀਸਰ ਜਿਹੜੇ ਉਹ ਬਜਟ ਬਣਾਉਂਦੇ ਨੇ, ਉਹ ਫਿਰ ਹਲਵਾ ਬਣਾ ਕੇ ਉਹ ਰਸਮ ਦੇ ਤੌਰ ਤੇ ਕਿ ਬਜਟ ਪੇਸ਼ ਕੀਤਾ ਵੰਡਦੇ ਨੇ। ਸੋ ਜਦੋਂ ਪਿਛਲੇ ਵਾਰੀ ਉਹਨਾਂ ਨੇ ਫੋਟੋ ਦਿਖਾਈ, ਉਹਨਾਂ ਨੇ ਕਿਹਾ ਕਿ ਦੇਸ਼ ਦੇ ਅੰਦਰ ਸਭ ਤੋਂ ਵੱਡੀ ਆਬਾਦੀ ਵਾਲਾ ਦੇਸ਼ ਹੈ, ਲੇਕਿਨ ਇੱਥੇ ਜਨਗਣਨਾ ਦੇ ਆਧਾਰ ਤੇ ਬਜਟ ਬਣਨਾ ਚਾਹੀਦਾ ਹੈਗਾ ਕਿ ਉਹਨਾਂ ਪਛੜਿਆਂ ਵਾਸਤੇ, ਉਹਨਾਂ ਦੱਬਿਆਂ ਵਾਸਤੇ, ਮਿੱਧਿਆਂ ਵਾਸਤੇ, ਕੁਚਲਿਆਂ ਵਾਸਤੇ, ਚਾਹੇ ਓ ਬੀ ਸੀਜ਼ ਹੈ, ਚਾਹੇ ਉਹ ਦਲਿਤ ਹੈ, ਚਾਹੇ ਉਹ ਜਨਰਲ ਕਾਸਟ ਹੈ, ਉਸ ਮੁਤਾਬਕ ਉਹਨਾਂ ਨੂੰ ਬਣਦੀ ਹਿੱਸੇਦਾਰੀ ਮਿਲਣੀ ਚਾਹੀਦੀ ਹੈ। ਲੇਕਿਨ ਚੰਦ ਲੋਕ ਦੇਸ਼ ਦਾ ਬਜਟ ਬਣਾ ਦਿੰਦੇ ਨੇ ਕਿਉਂਕਿ ਉਹ ਜਾਣਦੇ ਨਹੀਂ ਕਿ ਕਿਸ ਵਿਅਕਤੀ ਦੀ ਕੀ ਜ਼ਰੂਰਤ ਹੈ, ਕਿਸ ਨੂੰ ਕੀ ਚਾਹੀਦਾ ਹੈ।
ਸੋ ਉਸੇ ਆਧਾਰ ਤੇ ਉਹਨਾਂ ਨੇ ਹਮੇਸ਼ਾ ਜਨਗਣਨਾ ਦੀ ਗੱਲ ਕੀਤੀ ਤੇ ਸਰਕਾਰ ਨੇ ਮੰਨ ਲਿਆ ਕਿ ਜਨਗਣਨਾ ਕਰਾਉਣੀ ਜ਼ਰੂਰੀ ਹੈ। ਬੇਸ਼ੱਕ ਜੋ ਮੈਨੂੰ ਨਜ਼ਰ ਆ ਰਿਹਾ ਹੈ ਕਿ ਬਿਹਾਰ ਦੇ ਚੁਣਾਵ ਨੂੰ ਦੇਖਦਿਆਂ ਹੋਇਆਂ ਔਰ ਜਿਸ ਮਾੜੇ ਹਾਲਾਤਾਂ ਚੋਂ ਅੱਜ ਦੇਸ਼ ਦੀ ਸਰਕਾਰ ਗੁਜ਼ਰ ਰਹੀ ਹੈ, ਤੇ ਉਹਨਾਂ ਨੇ ਇਹ ਫੈਸਲਾ ਲਿਆ ਹੈ। ਲੇਕਿਨ ਨਾਲ ਦੀ ਨਾਲ ਸਵਾਲ ਉੱਠਦੇ ਨੇ ਕਿ ਇਹ ਜਨਗਣਨਾ ਜਿਹੜੀ ਕਾਸਟ ਸੈਂਸਸ ਹੈ, ਕੀ ਇਹਨੂੰ ਸਮੇਂ ਸਿਰ ਪੂਰਾ ਕਰ ਦਿੱਤਾ ਜਾਏਗਾ? ਕਿ ਕਈ ਵਾਰੀ ਬਹੁਤ ਸਾਰੇ ਕਮਿਸ਼ਨ, ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੋਈਆਂ ਕੈਬਨਿਟ ਚੋਂ ਪਾਸ, ਜਿਨ੍ਹਾਂ ਨੂੰ ਵੀਹ ਵੀਹ ਸਾਲ ਲੱਗ ਗਏ, ਲੇਕਿਨ ਉਹ ਸਿਰੇ ਨਹੀਂ ਚੜੀਆਂ। ਇਸੇ ਕਰਕੇ ਰਾਹੁਲ ਗਾਂਧੀ ਜੀ ਨੇ ਕਿਹਾ ਔਰ ਕਾਂਗਰਸ ਪਾਰਟੀ ਇਹ ਗੱਲ ਮੰਗ ਕਰਦੀ ਹੈ ਕਿ ਜਨਗਣਨਾ ਜਿਹੜੀ ਹੈ ਉਹ ਟਾਈਮ ਬਾਉਂਡ, ਯਾਨੀ ਕਿ ਉਹਦੇ ਤੇ ਸਮਾਂ ਨਿਰਧਾਰਤ ਕੀਤਾ ਜਾਵੇ ਕਿ ਕਿੰਨੀ ਦੇਰ ਵਿੱਚ ਜਿਹੜੀ ਇਹ ਹੈਗੀ ਹੈ ਜਨਗਣਨਾ ਦੇਸ਼ ਦੀ ਪੂਰੀ ਕਰ ਲਈ ਜਾਏਗੀ। ਸੋ ਹੁਣ ਦੇਖਦੇ ਹਾਂ ਕਿ ਕੇਂਦਰ ਸਰਕਾਰ ਇਸ ਤੇ ਕੀ ਕਰਦੀ ਹੈ, ਲੇਕਿਨ ਮੁਬਾਰਕਬਾਦ ਦੁਬਾਰਾ ਫੇਰ ਰਾਹੁਲ ਗਾਂਧੀ ਜੀ ਨੂੰ। ਰਾਹੁਲ ਗਾਂਧੀ ਜੀ ਦੀ ਡਿਮਾਂਡ ਜਿਹੜੀ ਕਈ ਸਾਲਾਂ ਤੋਂ ਲੜਾਈ ਲੜ ਰਹੇ ਸਨ, ਉਹਨੂੰ ਕਿਤੇ ਨਾ ਕਿਤੇ ਬੂਰ ਪਿਆ ਹੈ। ਬੇਸ਼ੱਕ ਉਹ ਵੋਟਾਂ ਕਰਕੇ ਪਿਆ ਹੈ, ਬੇਸ਼ੱਕ ਉਹ ਡਰ ਕਰਕੇ ਪਿਆ ਹੈ, ਬੇਸ਼ੱਕ ਤਮਾਮ ਉਹਨਾਂ ਦਾ ਪਛੜੀਆਂ ਸ਼੍ਰੇਣੀਆਂ ਦਾ, ਤਾਂ ਦਲਿਤ ਭਰਾਵਾਂ ਦਾ ਜਾਂ ਹੋਰ ਸਾਰੇ ਵਰਗਾਂ ਦਾ ਕੱਲ ਨੂੰ ਜਿਹੜਾ ਪ੍ਰੈਸ਼ਰਾਈਜ਼ ਦੇਸ਼ ਦੇ ਅੰਦਰ ਵੱਧ ਰਿਹਾ ਦਬਾਅ, ਉਹਦੇ ਕਰਕੇ ਹੋਇਆ। ਪਰ ਸਾਡਾ ਕੰਮ ਸਿਰੇ ਚੜਨ ਵਾਸਤੇ ਇੱਕ ਲਾਈਨ ਤਿਆਰ ਹੋਈ ਹੈ। ਹੁਣ ਦੇਖਦੇ ਹਾਂ ਕੀ ਹੁੰਦਾ ਅੱਗੇ। ਸੋ ਦੁਬਾਰਾ ਫੇਰ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਔਰ ਰਾਹੁਲ ਗਾਂਧੀ ਜੀ ਦਾ ਵਿਸ਼ੇਸ਼ ਤੌਰ ਤੇ ਬਹੁਤ-ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਇੱਕ ਖੁਸ਼ਖਬਰੀ ਹੈ ਔਰ ਰਾਹੁਲ ਗਾਂਧੀ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਰਾਹੁਲ ਗਾਂਧੀ ਜੀ ਨੇ ਜਿਸ ਮੁੱਦੇ ਦੀ ਲੜਾਈ ਮਗਰਲੇ ਦੋ ਸਾਲਾਂ ਤੋਂ ਤਿੰਨ ਸਾਲਾਂ ਤੋਂ ਲੜ ਰਹੇ ਸਨ, ਉਹਨੂੰ ਬੂਰ ਪਿਆ ਹੈ। ਯਾਨੀ ਕਿ ਕਾਸਟ ਸੈਂਸਸ ਦੀ ਉਹ ਗੱਲ ਕਰ ਰਹੇ ਸਨ, ਕਾਸਟ ਦੇ ਕਿਸ ਜਾਤੀ ਦੇ ਕਿੰਨੇ ਲੋਕ ਕਿਹੜੇ ਸੂਬੇ ਵਿੱਚ ਰਹਿੰਦੇ ਆ, ਯਾਨੀ ਕਿ ਜਨਗਣਨਾ ਦੀ ਗੱਲ ਕਰ ਰਹੇ ਸਨ ਵਾਰ-ਵਾਰ ਕਿ ਅਸੀਂ ਜਨਗਣਨਾ ਤੇ ਕਾਸਟ ਸੈਂਸਸ ਕਰਾਈਏ। ਲੇਕਿਨ ਸਰਕਾਰ ਨੇ ਕੱਲ ਕੈਬਨਿਟ ਦੇ ਵਿੱਚ, ਬੀਜੇਪੀ ਦੀ ਮੋਦੀ ਸਰਕਾਰ ਨੇ ਇਹ ਫੈਸਲਾ ਲਿਆ ਕਿ ਅਸੀਂ ਜਾਤੀ ਜਨਗਣਨਾ ਕਰਾਵਾਂਗੇ। ਇਸੇ ਕਰਕੇ ਤੁਸੀਂ ਦੇਖਿਆ ਹੋਣਾ ਕਈ ਵਾਰ ਰਾਹੁਲ ਗਾਂਧੀ ਜੀ ਭਾਸ਼ਣ ਦਿੰਦਿਆਂ ਕਿਹਾ, ਜਦੋਂ ਫਾਈਨਾਂਸ ਮਿਨਿਸਟਰ ਬਜਟ ਪੇਸ਼ ਕਰਦੇ ਆ ਤਾਂ ਫਿਰ ਉਸ ਤੋਂ ਬਾਅਦ ਇੱਕ ਹਲਵੇ ਦੀ ਰਸਮ ਹੁੰਦੀ ਹੈ, ਉਹ ਕੁਝ ਆਈਏਐਸ ਆਫੀਸਰ ਜਿਹੜੇ ਉਹ ਬਜਟ ਬਣਾਉਂਦੇ ਨੇ, ਉਹ ਫਿਰ ਹਲਵਾ ਬਣਾ ਕੇ ਉਹ ਰਸਮ ਦੇ ਤੌਰ ਤੇ ਕਿ ਬਜਟ ਪੇਸ਼ ਕੀਤਾ ਵੰਡਦੇ ਨੇ।
ਸੋ ਜਦੋਂ ਪਿਛਲੇ ਵਾਰੀ ਉਹਨਾਂ ਨੇ ਫੋਟੋ ਦਿਖਾਈ, ਉਹਨਾਂ ਨੇ ਕਿਹਾ ਕਿ ਦੇਸ਼ ਦੇ ਅੰਦਰ ਸਭ ਤੋਂ ਵੱਡੀ ਆਬਾਦੀ ਵਾਲਾ ਦੇਸ਼ ਹੈ, ਲੇਕਿਨ ਇੱਥੇ ਜਨਗਣਨਾ ਦੇ ਆਧਾਰ ਤੇ ਬਜਟ ਬਣਨਾ ਚਾਹੀਦਾ ਹੈਗਾ ਕਿ ਉਹਨਾਂ ਪਛੜਿਆਂ ਵਾਸਤੇ, ਉਹਨਾਂ ਦੱਬਿਆਂ ਵਾਸਤੇ, ਮਿੱਧਿਆਂ ਵਾਸਤੇ, ਕੁਚਲਿਆਂ ਵਾਸਤੇ, ਚਾਹੇ ਓ ਬੀ ਸੀਜ਼ ਹੈ, ਚਾਹੇ ਉਹ ਦਲਿਤ ਹੈ, ਚਾਹੇ ਉਹ ਜਨਰਲ ਕਾਸਟ ਹੈ, ਉਸ ਮੁਤਾਬਕ ਉਹਨਾਂ ਨੂੰ ਬਣਦੀ ਹਿੱਸੇਦਾਰੀ ਮਿਲਣੀ ਚਾਹੀਦੀ ਹੈ। ਲੇਕਿਨ ਚੰਦ ਲੋਕ ਦੇਸ਼ ਦਾ ਬਜਟ ਬਣਾ ਦਿੰਦੇ ਨੇ ਕਿਉਂਕਿ ਉਹ ਜਾਣਦੇ ਨਹੀਂ ਕਿ ਕਿਸ ਵਿਅਕਤੀ ਦੀ ਕੀ ਜ਼ਰੂਰਤ ਹੈ, ਕਿਸ ਨੂੰ ਕੀ ਚਾਹੀਦਾ ਹੈ। ਸੋ ਉਸੇ ਆਧਾਰ ਤੇ ਉਹਨਾਂ ਨੇ ਹਮੇਸ਼ਾ ਜਨਗਣਨਾ ਦੀ ਗੱਲ ਕੀਤੀ ਤੇ ਸਰਕਾਰ ਨੇ ਮੰਨ ਲਿਆ ਕਿ ਜਨਗਣਨਾ ਕਰਾਉਣੀ ਜ਼ਰੂਰੀ ਹੈ। ਬੇਸ਼ੱਕ ਜੋ ਮੈਨੂੰ ਨਜ਼ਰ ਆ ਰਿਹਾ ਹੈ ਕਿ ਬਿਹਾਰ ਦੇ ਚੁਣਾਵ ਨੂੰ ਦੇਖਦਿਆਂ ਹੋਇਆਂ ਔਰ ਜਿਸ ਮਾੜੇ ਹਾਲਾਤਾਂ ਚੋਂ ਅੱਜ ਦੇਸ਼ ਦੀ ਸਰਕਾਰ ਗੁਜ਼ਰ ਰਹੀ ਹੈ, ਤੇ ਉਹਨਾਂ ਨੇ ਇਹ ਫੈਸਲਾ ਲਿਆ ਹੈ। ਲੇਕਿਨ ਨਾਲ ਦੀ ਨਾਲ ਸਵਾਲ ਉੱਠਦੇ ਨੇ ਕਿ ਇਹ ਜਨਗਣਨਾ ਜਿਹੜੀ ਕਾਸਟ ਸੈਂਸਸ ਹੈ, ਕੀ ਇਹਨੂੰ ਸਮੇਂ ਸਿਰ ਪੂਰਾ ਕਰ ਦਿੱਤਾ ਜਾਏਗਾ ਕਿ ਕਈ ਵਾਰੀ ਬਹੁਤ ਸਾਰੇ ਕਮਿਸ਼ਨ, ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੋਈਆਂ ਕੈਬਨਿਟ ਚੋਂ ਪਾਸ, ਜਿਨ੍ਹਾਂ ਨੂੰ ਵੀਹ ਵੀਹ ਸਾਲ ਲੱਗ ਗਏ ਲੇਕਿਨ ਉਹ ਸਿਰੇ ਨਹੀਂ ਚੜੀਆਂ। ਇਸੇ ਕਰਕੇ ਰਾਹੁਲ ਗਾਂਧੀ ਜੀ ਨੇ ਕਿਹਾ ਔਰ ਕਾਂਗਰਸ ਪਾਰਟੀ ਇਹ ਗੱਲ ਮੰਗ ਕਰਦੀ ਹੈ ਕਿ ਜਨਗਣਨਾ ਜਿਹੜੀ ਹੈ ਉਹ ਟਾਈਮ ਬਾਉਂਡ, ਯਾਨੀ ਕਿ ਉਹਦੇ ਤੇ ਸਮਾਂ ਨਿਰਧਾਰਤ ਕੀਤਾ ਜਾਵੇ ਕਿ ਕਿੰਨੀ ਦੇਰ ਵਿੱਚ ਜਿਹੜੀ ਇਹ ਹੈਗੀ ਹੈ ਜਨਗਣਨਾ ਦੇਸ਼ ਦੀ ਪੂਰੀ ਕਰ ਲਈ ਜਾਏਗੀ। ਸੋ ਹੁਣ ਦੇਖਦੇ ਹਾਂ ਕਿ ਕੇਂਦਰ ਸਰਕਾਰ ਇਸ ਤੇ ਕੀ ਕਰਦੀ ਹੈ। ਲੇਕਿਨ ਮੁਬਾਰਕਬਾਦ ਦੁਬਾਰਾ ਫੇਰ ਰਾਹੁਲ ਗਾਂਧੀ ਜੀ ਨੂੰ। ਰਾਹੁਲ ਗਾਂਧੀ ਜੀ ਦੀ ਡਿਮਾਂਡ ਜਿਹੜੀ ਕਈ ਸਾਲਾਂ ਤੋਂ ਲੜਾਈ ਲੜ ਰਹੇ ਸਨ, ਉਹਨੂੰ ਕਿਤੇ ਨਾ ਕਿਤੇ ਬੂਰ ਪਿਆ ਹੈ। ਬੇਸ਼ੱਕ ਉਹ ਵੋਟਾਂ ਕਰਕੇ ਪਿਆ ਹੈ, ਬੇਸ਼ੱਕ ਉਹ ਡਰ ਕਰਕੇ ਪਿਆ ਹੈ, ਬੇਸ਼ੱਕ ਤਮਾਮ ਉਹਨਾਂ ਦਾ ਪਛੜੀਆਂ ਸ਼੍ਰੇਣੀਆਂ ਦਾ, ਤਾਂ ਦਲਿਤ ਭਰਾਵਾਂ ਦਾ ਜਾਂ ਹੋਰ ਸਾਰੇ ਵਰਗਾਂ ਦਾ ਕੱਲ ਨੂੰ ਜਿਹੜਾ ਪ੍ਰੈਸ਼ਰਾਈਜ਼ ਦੇਸ਼ ਦੇ ਅੰਦਰ ਵੱਧ ਰਿਹਾ ਦਬਾਅ, ਉਹਦੇ ਕਰਕੇ ਹੋਇਆ। ਪਰ ਸਾਡਾ ਕੰਮ ਸਿਰੇ ਚੜਨ ਵਾਸਤੇ ਇੱਕ ਲਾਈਨ ਤਿਆਰ ਹੋਈ ਹੈ। ਹੁਣ ਦੇਖਦੇ ਹਾਂ ਕੀ ਹੁੰਦਾ ਅੱਗੇ। ਸੋ ਦੁਬਾਰਾ ਫੇਰ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਔਰ ਰਾਹੁਲ ਗਾਂਧੀ ਜੀ ਦਾ ਵਿਸ਼ੇਸ਼ ਤੌਰ ਤੇ ਬਹੁਤ-ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਇੱਕ ਖੁਸ਼ਖਬਰੀ ਹੈ ਔਰ ਰਾਹੁਲ ਗਾਂਧੀ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਰਾਹੁਲ ਗਾਂਧੀ ਜੀ ਨੇ ਜਿਸ ਮੁੱਦੇ ਦੀ ਲੜਾਈ ਮਗਰਲੇ ਦੋ ਸਾਲਾਂ ਤੋਂ, ਤਿੰਨ ਸਾਲਾਂ ਤੋਂ ਲੜ ਰਹੇ ਸਨ, ਉਹਨੂੰ ਬੂਰ ਪਿਆ ਹੈ। ਯਾਨੀ ਕਿ ਕਾਸਟ ਸੈਂਸਸ ਦੀ ਉਹ ਗੱਲ ਕਰ ਰਹੇ ਸਨ, ਕਾਸਟ ਦੇ ਕਿਸ ਜਾਤੀ ਦੇ ਕਿੰਨੇ ਲੋਕ ਕਿਹੜੇ ਸੂਬੇ ਵਿੱਚ ਰਹਿੰਦੇ ਆ, ਯਾਨੀ ਕਿ ਜਨਗਣਨਾ ਦੀ ਗੱਲ ਕਰ ਰਹੇ ਸਨ ਵਾਰ-ਵਾਰ ਕਿ ਅਸੀਂ ਜਨਗਣਨਾ ਤੇ ਕਾਸਟ ਸੈਂਸਸ ਕਰਾਈਏ। ਲੇਕਿਨ ਸਰਕਾਰ ਨੇ ਕੱਲ੍ਹ ਕੈਬਨਿਟ ਦੇ ਵਿੱਚ ਬੀਜੇਪੀ ਦੀ ਮੋਦੀ ਸਰਕਾਰ ਨੇ ਇਹ ਫੈਸਲਾ ਲਿਆ ਕਿ ਅਸੀਂ ਜਾਤੀ ਜਨਗਣਨਾ ਕਰਾਵਾਂਗੇ। ਇਸੇ ਕਰਕੇ ਤੁਸੀਂ ਦੇਖਿਆ ਹੋਣਾ ਕਈ ਵਾਰ ਰਾਹੁਲ ਗਾਂਧੀ ਜੀ ਭਾਸ਼ਣ ਦਿੰਦਿਆਂ ਕਿਹਾ, ਜਦੋਂ ਫਾਈਨਾਂਸ ਮਿਨਿਸਟਰ ਬਜਟ ਪੇਸ਼ ਕਰਦੇ ਆ ਤਾਂ ਫਿਰ ਉਸ ਤੋਂ ਬਾਅਦ ਇੱਕ ਹਲਵੇ ਦੀ ਰਸਮ ਹੁੰਦੀ ਹੈ। ਉਹ ਕੁਝ ਆਈਏਐਸ ਆਫੀਸਰ ਜਿਹੜੇ ਉਹ ਬਜਟ ਬਣਾਉਂਦੇ ਨੇ, ਉਹ ਫਿਰ ਹਲਵਾ ਬਣਾ ਕੇ ਉਹ ਰਸਮ ਦੇ ਤੌਰ ਤੇ ਕਿ ਬਜਟ ਪੇਸ਼ ਕੀਤਾ ਵੰਡਦੇ ਨੇ। ਸੋ ਜਦੋਂ ਪਿਛਲੇ ਵਾਰੀ ਉਹਨਾਂ ਨੇ ਫੋਟੋ ਦਿਖਾਈ, ਉਹਨਾਂ ਨੇ ਕਿਹਾ ਕਿ ਦੇਸ਼ ਦੇ ਅੰਦਰ ਸਭ ਤੋਂ ਵੱਡੀ ਆਬਾਦੀ ਵਾਲਾ ਦੇਸ਼ ਹੈ, ਲੇਕਿਨ ਇੱਥੇ ਜਨਗਣਨਾ ਦੇ ਆਧਾਰ ਤੇ ਬਜਟ ਬਣਨਾ ਚਾਹੀਦਾ ਹੈਗਾ ਕਿ ਉਹਨਾਂ ਪਛੜਿਆਂ ਵਾਸਤੇ, ਉਹਨਾਂ ਦੱਬਿਆਂ ਵਾਸਤੇ, ਮਿੱਧਿਆਂ ਵਾਸਤੇ, ਕੁਚਲਿਆਂ ਵਾਸਤੇ, ਚਾਹੇ ਓ ਬੀ ਸੀਜ਼ ਹੈ, ਚਾਹੇ ਉਹ ਦਲਿਤ ਹੈ, ਚਾਹੇ ਉਹ ਜਨਰਲ ਕਾਸਟ ਹੈ, ਉਸ ਮੁਤਾਬਕ ਉਹਨਾਂ ਨੂੰ ਬਣਦੀ ਹਿੱਸੇਦਾਰੀ ਮਿਲਣੀ ਚਾਹੀਦੀ ਹੈ। ਲੇਕਿਨ ਚੰਦ ਲੋਕ ਦੇਸ਼ ਦਾ ਬਜਟ ਬਣਾ ਦਿੰਦੇ ਨੇ ਕਿਉਂਕਿ ਉਹ ਜਾਣਦੇ ਨਹੀਂ ਕਿ ਕਿਸ ਵਿਅਕਤੀ ਦੀ ਕੀ ਜ਼ਰੂਰਤ ਹੈ, ਕਿਸ ਨੂੰ ਕੀ ਚਾਹੀਦਾ ਹੈ। ਸੋ ਉਸੇ ਆਧਾਰ ਤੇ ਉਹਨਾਂ ਨੇ ਹਮੇਸ਼ਾ ਜਨਗਣਨਾ ਦੀ ਗੱਲ ਕੀਤੀ ਤੇ ਸਰਕਾਰ ਨੇ ਮੰਨ ਲਿਆ ਕਿ ਜਨਗਣਨਾ ਕਰਾਉਣੀ ਜ਼ਰੂਰੀ ਹੈ। ਬੇਸ਼ੱਕ ਜੋ ਮੈਨੂੰ ਨਜ਼ਰ ਆ ਰਿਹਾ ਹੈ ਕਿ ਬਿਹਾਰ ਦੇ ਚੁਣਾਵ ਨੂੰ ਦੇਖਦਿਆਂ ਹੋਇਆਂ ਔਰ ਜਿਸ ਮਾੜੇ ਹਾਲਾਤਾਂ ਚੋਂ ਅੱਜ ਦੇਸ਼ ਦੀ ਸਰਕਾਰ ਗੁਜ਼ਰ ਰਹੀ ਹੈ, ਤੇ ਉਹਨਾਂ ਨੇ ਇਹ ਫੈਸਲਾ ਲਿਆ ਹੈ। ਲੇਕਿਨ ਨਾਲ ਦੀ ਨਾਲ ਸਵਾਲ ਉੱਠਦੇ ਨੇ ਕਿ ਇਹ ਜਨਗਣਨਾ ਜਿਹੜੀ ਕਾਸਟ ਸੈਂਸਸ ਹੈ, ਕੀ ਇਹਨੂੰ ਸਮੇਂ ਸਿਰ ਪੂਰਾ ਕਰ ਦਿੱਤਾ ਜਾਏਗਾ? ਕਿ ਕਈ ਵਾਰੀ ਬਹੁਤ ਸਾਰੇ ਕਮਿਸ਼ਨ, ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੋਈਆਂ ਕੈਬਨਿਟ ਚੋਂ ਪਾਸ, ਜਿਨ੍ਹਾਂ ਨੂੰ ਵੀਹ ਵੀਹ ਸਾਲ ਲੱਗ ਗਏ ਲੇਕਿਨ ਉਹ ਸਿਰੇ ਨਹੀਂ ਚੜ੍ਹੀਆਂ। ਇਸੇ ਕਰਕੇ ਰਾਹੁਲ ਗਾਂਧੀ ਜੀ ਨੇ ਕਿਹਾ ਔਰ ਕਾਂਗਰਸ ਪਾਰਟੀ ਇਹ ਗੱਲ ਮੰਗ ਕਰਦੀ ਹੈ ਕਿ ਜਨਗਣਨਾ ਜਿਹੜੀ ਹੈ ਉਹ ਟਾਈਮ ਬਾਉਂਡ, ਯਾਨੀ ਕਿ ਉਹਦੇ ਤੇ ਸਮਾਂ ਨਿਰਧਾਰਤ ਕੀਤਾ ਜਾਵੇ ਕਿ ਕਿੰਨੀ ਦੇਰ ਵਿੱਚ ਜਿਹੜੀ ਇਹ ਹੈਗੀ ਹੈ ਜਨਗਣਨਾ ਦੇਸ਼ ਦੀ ਪੂਰੀ ਕਰ ਲਈ ਜਾਏਗੀ। ਸੋ ਹੁਣ ਦੇਖਦੇ ਹਾਂ ਕਿ ਕੇਂਦਰ ਸਰਕਾਰ ਇਸ ਤੇ ਕੀ ਕਰਦੀ ਹੈ। ਲੇਕਿਨ ਮੁਬਾਰਕਬਾਦ ਦੁਬਾਰਾ ਫੇਰ ਰਾਹੁਲ ਗਾਂਧੀ ਜੀ ਨੂੰ। ਰਾਹੁਲ ਗਾਂਧੀ ਜੀ ਦੀ ਡਿਮਾਂਡ ਜਿਹੜੀ ਕਈ ਸਾਲਾਂ ਤੋਂ ਲੜਾਈ ਲੜ ਰਹੇ ਸਨ, ਉਹਨੂੰ ਕਿਤੇ ਨਾ ਕਿਤੇ ਬੂਰ ਪਿਆ ਹੈ। ਬੇਸ਼ੱਕ ਉਹ ਵੋਟਾਂ ਕਰਕੇ ਪਿਆ ਹੈ, ਬੇਸ਼ੱਕ ਉਹ ਡਰ ਕਰਕੇ ਪਿਆ ਹੈ, ਬੇਸ਼ੱਕ ਤਮਾਮ ਉਹਨਾਂ ਦਾ ਪਛੜੀਆਂ ਸ਼੍ਰੇਣੀਆਂ ਦਾ, ਤਾਂ ਦਲਿਤ ਭਰਾਵਾਂ ਦਾ ਜਾਂ ਹੋਰ ਸਾਰੇ ਵਰਗਾਂ ਦਾ ਕੱਲ੍ਹ ਨੂੰ ਜਿਹੜਾ ਪ੍ਰੈਸ਼ਰਾਈਜ਼ ਦੇਸ਼ ਦੇ ਅੰਦਰ ਵੱਧ ਰਿਹਾ ਦਬਾਅ, ਉਹਦੇ ਕਰਕੇ ਹੋਇਆ। ਪਰ ਸਾਡਾ ਕੰਮ ਸਿਰੇ ਚੜ੍ਹਨ ਵਾਸਤੇ ਇੱਕ ਲਾਈਨ ਤਿਆਰ ਹੋਈ ਹੈ। ਹੁਣ ਦੇਖਦੇ ਹਾਂ ਕੀ ਹੁੰਦਾ ਅੱਗੇ। ਸੋ ਦੁਬਾਰਾ ਫੇਰ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਔਰ ਰਾਹੁਲ ਗਾਂਧੀ ਜੀ ਦਾ ਵਿਸ਼ੇਸ਼ ਤੌਰ ਤੇ ਬਹੁਤ-ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਇੱਕ ਖੁਸ਼ਖਬਰੀ ਹੈ ਔਰ ਰਾਹੁਲ ਗਾਂਧੀ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਰਾਹੁਲ ਗਾਂਧੀ ਜੀ ਨੇ ਜਿਸ ਮੁੱਦੇ ਦੀ ਲੜਾਈ ਮਗਰਲੇ ਦੋ ਸਾਲਾਂ ਤੋਂ, ਤਿੰਨ ਸਾਲਾਂ ਤੋਂ ਲੜ ਰਹੇ ਸਨ, ਉਹਨੂੰ ਬੂਰ ਪਿਆ ਹੈ। ਯਾਨੀ ਕਿ ਕਾਸਟ ਸੈਂਸਸ ਦੀ ਉਹ ਗੱਲ ਕਰ ਰਹੇ ਸਨ, ਕਾਸਟ ਦੇ ਕਿਸ ਜਾਤੀ ਦੇ ਕਿੰਨੇ ਲੋਕ ਕਿਹੜੇ ਸੂਬੇ ਵਿੱਚ ਰਹਿੰਦੇ ਆ, ਯਾਨੀ ਕਿ ਜਨਗਣਨਾ ਦੀ ਗੱਲ ਕਰ ਰਹੇ ਸਨ ਵਾਰ-ਵਾਰ ਕਿ ਅਸੀਂ ਜਨਗਣਨਾ ਤੇ ਕਾਸਟ ਸੈਂਸਸ ਕਰਾਈਏ। ਲੇਕਿਨ ਸਰਕਾਰ ਨੇ ਕੱਲ ਕੈਬਨਿਟ ਦੇ ਵਿੱਚ, ਬੀਜੇਪੀ ਦੀ ਮੋਦੀ ਸਰਕਾਰ ਨੇ ਇਹ ਫੈਸਲਾ ਲਿਆ ਕਿ ਅਸੀਂ ਜਾਤੀ ਜਨਗਣਨਾ ਕਰਾਵਾਂਗੇ। ਇਸੇ ਕਰਕੇ ਤੁਸੀਂ ਦੇਖਿਆ ਹੋਣਾ ਕਈ ਵਾਰ ਰਾਹੁਲ ਗਾਂਧੀ ਜੀ ਭਾਸ਼ਣ ਦਿੰਦਿਆਂ ਕਿਹਾ, ਜਦੋਂ ਫਾਈਨਾਂਸ ਮਿਨਿਸਟਰ ਬਜਟ ਪੇਸ਼ ਕਰਦੇ ਆ ਤਾਂ ਫਿਰ ਉਸ ਤੋਂ ਬਾਅਦ ਇੱਕ ਹਲਵੇ ਦੀ ਰਸਮ ਹੁੰਦੀ ਹੈ। ਉਹ ਕੁਝ ਆਈਏਐਸ ਆਫੀਸਰ ਜਿਹੜੇ ਉਹ ਬਜਟ ਬਣਾਉਂਦੇ ਨੇ, ਉਹ ਫਿਰ ਹਲਵਾ ਬਣਾ ਕੇ ਉਹ ਰਸਮ ਦੇ ਤੌਰ ਤੇ ਕਿ ਬਜਟ ਪੇਸ਼ ਕੀਤਾ ਵੰਡਦੇ ਨੇ। ਸੋ ਜਦੋਂ ਪਿਛਲੇ ਵਾਰੀ ਉਹਨਾਂ ਨੇ ਫੋਟੋ ਦਿਖਾਈ, ਉਹਨਾਂ ਨੇ ਕਿਹਾ ਕਿ ਦੇਸ਼ ਦੇ ਅੰਦਰ ਸਭ ਤੋਂ ਵੱਡੀ ਆਬਾਦੀ ਵਾਲਾ ਦੇਸ਼ ਹੈ, ਲੇਕਿਨ ਇੱਥੇ ਜਨਗਣਨਾ ਦੇ ਆਧਾਰ ਤੇ ਬਜਟ ਬਣਨਾ ਚਾਹੀਦਾ ਹੈਗਾ ਕਿ ਉਹਨਾਂ ਪਛੜਿਆਂ ਵਾਸਤੇ, ਉਹਨਾਂ ਦੱਬਿਆਂ ਵਾਸਤੇ, ਮਿੱਧਿਆਂ ਵਾਸਤੇ, ਕੁਚਲਿਆਂ ਵਾਸਤੇ, ਚਾਹੇ ਓ ਬੀ ਸੀਜ਼ ਹੈ, ਚਾਹੇ ਉਹ ਦਲਿਤ ਹੈ, ਚਾਹੇ ਉਹ ਜਨਰਲ ਕਾਸਟ ਹੈ, ਉਸ ਮੁਤਾਬਕ ਉਹਨਾਂ ਨੂੰ ਬਣਦੀ ਹਿੱਸੇਦਾਰੀ ਮਿਲਣੀ ਚਾਹੀਦੀ ਹੈ। ਲੇਕਿਨ ਚੰਦ ਲੋਕ ਦੇਸ਼ ਦਾ ਬਜਟ ਬਣਾ ਦਿੰਦੇ ਨੇ ਕਿਉਂਕਿ ਉਹ ਜਾਣਦੇ ਨਹੀਂ ਕਿ ਕਿਸ ਵਿਅਕਤੀ ਦੀ ਕੀ ਜ਼ਰੂਰਤ ਹੈ, ਕਿਸ ਨੂੰ ਕੀ ਚਾਹੀਦਾ ਹੈ। ਸੋ ਉਸੇ ਆਧਾਰ ਤੇ ਉਹਨਾਂ ਨੇ ਹਮੇਸ਼ਾ ਜਨਗਣਨਾ ਦੀ ਗੱਲ ਕੀਤੀ ਤੇ ਸਰਕਾਰ ਨੇ ਮੰਨ ਲਿਆ ਕਿ ਜਨਗਣਨਾ ਕਰਾਉਣੀ ਜ਼ਰੂਰੀ ਹੈ। ਬੇਸ਼ੱਕ ਜੋ ਮੈਨੂੰ ਨਜ਼ਰ ਆ ਰਿਹਾ ਹੈ ਕਿ ਬਿਹਾਰ ਦੇ ਚੁਣਾਵ ਨੂੰ ਦੇਖਦਿਆਂ ਹੋਇਆਂ ਔਰ ਜਿਸ ਮਾੜੇ ਹਾਲਾਤਾਂ ਚੋਂ ਅੱਜ ਦੇਸ਼ ਦੀ ਸਰਕਾਰ ਗੁਜ਼ਰ ਰਹੀ ਹੈ, ਤੇ ਉਹਨਾਂ ਨੇ ਇਹ ਫੈਸਲਾ ਲਿਆ ਹੈ। ਲੇਕਿਨ ਨਾਲ ਦੀ ਨਾਲ ਸਵਾਲ ਉੱਠਦੇ ਨੇ ਕਿ ਇਹ ਜਨਗਣਨਾ ਜਿਹੜੀ ਕਾਸਟ ਸੈਂਸਸ ਹੈ, ਕੀ ਇਹਨੂੰ ਸਮੇਂ ਸਿਰ ਪੂਰਾ ਕਰ ਦਿੱਤਾ ਜਾਏਗਾ ਕਿ ਕਈ ਵਾਰੀ ਬਹੁਤ ਸਾਰੇ ਕਮਿਸ਼ਨ, ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੋਈਆਂ ਕੈਬਨਿਟ ਚੋਂ ਪਾਸ ਜਿਨ੍ਹਾਂ ਨੂੰ ਵੀਹ ਵੀਹ ਸਾਲ ਲੱਗ ਗਏ, ਲੇਕਿਨ ਉਹ ਸਿਰੇ ਨਹੀਂ ਚੜੀਆਂ। ਇਸੇ ਕਰਕੇ ਰਾਹੁਲ ਗਾਂਧੀ ਜੀ ਨੇ ਕਿਹਾ ਔਰ ਕਾਂਗਰਸ ਪਾਰਟੀ ਇਹ ਗੱਲ ਮੰਗ ਕਰਦੀ ਹੈ ਕਿ ਜਨਗਣਨਾ ਜਿਹੜੀ ਹੈ ਉਹ ਟਾਈਮ ਬਾਉਂਡ, ਯਾਨੀ ਕਿ ਉਹਦੇ ਤੇ ਸਮਾਂ ਨਿਰਧਾਰਤ ਕੀਤਾ ਜਾਵੇ ਕਿ ਕਿੰਨੀ ਦੇਰ ਵਿੱਚ ਜਿਹੜੀ ਇਹ ਹੈਗੀ ਹੈ ਜਨਗਣਨਾ ਦੇਸ਼ ਦੀ ਪੂਰੀ ਕਰ ਲਈ ਜਾਏਗੀ। ਸੋ ਹੁਣ ਦੇਖਦੇ ਹਾਂ ਕਿ ਕੇਂਦਰ ਸਰਕਾਰ ਇਸ ਤੇ ਕੀ ਕਰਦੀ ਹੈ। ਲੇਕਿਨ ਮੁਬਾਰਕਬਾਦ ਦੁਬਾਰਾ ਫੇਰ ਰਾਹੁਲ ਗਾਂਧੀ ਜੀ ਨੂੰ। ਰਾਹੁਲ ਗਾਂਧੀ ਜੀ ਦੀ ਡਿਮਾਂਡ ਜਿਹੜੀ ਕਈ ਸਾਲਾਂ ਤੋਂ ਲੜਾਈ ਲੜ ਰਹੇ ਸਨ, ਉਹਨੂੰ ਕਿਤੇ ਨਾ ਕਿਤੇ ਬੂਰ ਪਿਆ ਹੈ। ਬੇਸ਼ੱਕ ਉਹ ਵੋਟਾਂ ਕਰਕੇ ਪਿਆ ਹੈ, ਬੇਸ਼ੱਕ ਉਹ ਡਰ ਕਰਕੇ ਪਿਆ ਹੈ, ਬੇਸ਼ੱਕ ਤਮਾਮ ਉਹਨਾਂ ਦਾ ਪਛੜੀਆਂ ਸ਼੍ਰੇਣੀਆਂ ਦਾ, ਤਾਂ ਦਲਿਤ ਭਰਾਵਾਂ ਦਾ ਜਾਂ ਹੋਰ ਸਾਰੇ ਵਰਗਾਂ ਦਾ ਕੱਲ ਨੂੰ ਜਿਹੜਾ ਪ੍ਰੈਸ਼ਰਾਈਜ਼ ਦੇਸ਼ ਦੇ ਅੰਦਰ ਵੱਧ ਰਿਹਾ ਦਬਾਅ, ਉਹਦੇ ਕਰਕੇ ਹੋਇਆ। ਪਰ ਸਾਡਾ ਕੰਮ ਸਿਰੇ ਚੜਨ ਵਾਸਤੇ ਇੱਕ ਲਾਈਨ ਤਿਆਰ ਹੋਈ ਹੈ। ਹੁਣ ਦੇਖਦੇ ਹਾਂ ਕੀ ਹੁੰਦਾ ਅੱਗੇ। ਸੋ ਦੁਬਾਰਾ ਫੇਰ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਔਰ ਰਾਹੁਲ ਗਾਂਧੀ ਜੀ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ।